ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਉਮੀਦ ਕਰਦਾ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਤੇ ਘੈਂਟ ਹੋਵੋਗੇ। ਤੇ ਆਪਾਂ ਮਿੱਤਰੋ ਜਿੰਮ ਤੋਂ ਘਰੇ ਆ ਗਏ ਹਾਂ ਤੇ ਬ੍ਰੇਕਫਾਸਟ ਕਰ ਲਿਆ, ਇੱਕ ਪੀਤਾ ਪ੍ਰੋਟੀਨ ਸ਼ੇਕ ਦਾ ਜੱਗ ਤੇ ਨਾਲ ਖਾਧਾ ਵਨ ਬਨਾਨਾ। ਤੇ ਹੁਣ ਆਪਣੇ ਸਰੀਰ ਵਿੱਚ ਐਨਰਜੀ ਪੂਰੀ ਐਨ। ਖੁਸ਼ਮਾ, ਗੁੱਡ ਮਾਰਨਿੰਗ ਹੋ ਗਈ।
ਗੁੱਡ ਮਾਰਨਿੰਗ ਜੀ।
ਹੋਰ ਸਭ ਚੜ੍ਹਦੀ ਕਲਾ ਵਧੀਆ?
ਹਾਂਜੀ ਹਾਂਜੀ ਵਧੀਆ।
ਅੱਜ ਕੀ ਧਰਤਾ ਚੁੱਲ੍ਹੇ ਤੇ?
ਅਸੀਂ ਤੜਕਾ ਬਣਾ ਰਹੇ ਹਾਂ ਜੀ ਮੂੰਗੀ ਮਸਰੀ।
ਮੂੰਗੀ ਮਸਰੀ ਦੀ।
ਹਾਂਜੀ।
ਤਾਂ ਵੀ ਆਪਣੇ ਘਰੇ ਮਿੱਤਰੋ ਬਣਨੀ ਅੱਜ ਹਲਕੀ ਹਲਕੀ ਦਾਲ ਮੂੰਗੀ ਮਸਰੀ, ਕਿਉਂਕਿ ਨਾ ਦੀਵਾਲੀ ਦੇ ਦਿਨਾਂ ਦੇ ਵਿੱਚ ਚੰਗਾ ਖਾਧਾ, ਇਹ 'ਚ ਕੋਈ ਸ਼ਰਮ ਨਹੀਂ, ਕੋਈ ਸੰਗ ਨਹੀਂ ਮਿੱਤਰੋ ਹੈਗੀ। ਕੋਈ ਡਾਈਟ ਡੂਟ ਭੁੱਲ ਕੇ ਆਪਾਂ ਦੋ ਤਿੰਨ ਦਿਨ ਵਧੀਆ ਖਾਧਾ, ਮਤਲਬ ਮਿੱਠਾ ਪੂਰਾ ਰੱਜ ਖਾਧਾ ਐਨ ਜਿੰਨਾ ਹੋ ਸਕੇ। ਗੁਲਾਬ ਜਾਮਣਾ, ਰਸਗੁੱਲੇ, ਬਰਫੀਆਂ ਦੀ ਫੁੱਲ ਬਟਾ ਫੁੱਲ ਹਨੇਰੀ ਲਿਆਂਦੀ ਆਪਾਂ ਨੇ।
ਹਾਂਜੀ।
ਤੇ ਅੱਜ ਫਿਰ ਘਰ ਬਣਾਵਾਂਗੇ ਹਲਕੀ ਫੁਲਕੀ ਦਾਲ ਮੂੰਗੀ ਮਸਰੀ ਦੀ, ਹਨਾ? ਸਹੀ ਗੱਲ ਹੈ, ਵੈਰੀ ਗੁੱਡ।
ਹਾਂਜੀ।
ਆ ਬਹੁਤ ਮੈਨੂੰ ਆਈਡੀਆ ਘੈਂਟ ਲੱਗਿਆ ਤੁਹਾਡਾ, ਠੀਕ ਨੀ?
ਹਾਂਜੀ।
ਪਰ ਮੈਂ ਸੋਚਦਾ ਸੀਗਾ ਜਿਹੜੇ ਆਪਾਂ ਰਾਤ ਨੇ ਆਪਣੇ ਗਿਫਟ ਆਏ ਸੀਗਾ, ਆਪਣੇ ਆਹ ਗਿਫਟ ਰਾਤ ਆਏ ਸੀਗੇ, ਇਹ ਵੀ ਲੱਡੂ ਸੀਗੇ ਮੋਤੀਚੂਰ ਦੇ। ਮੈਂ ਕਿਹਾ ਅੱਜ ਇੱਕ ਦਿਨ ਹੋਰ ਖਾ ਲੈਂਦੇ ਆਪਾਂ।
ਹਾਂਜੀ।
ਪਰ ਹੁਣ ਅੱਜ ਮੈਂ ਇਸ ਜਿਮ ਜਾ ਕੇ ਆਇਆ ਤੇ ਆਪਣਾ ਕੋਚ ਸਾਹਿਬ ਨੂੰ ਦੱਸਿਆ ਸੀਗਾ, ਮੈਂ ਕਿਹਾ ਆਪਣੇ ਜਿਹੜਾ ਮੁੰਡਾ ਨਾ ਮੇਰੀ ਆਪਣੀ ਮਿਹਨਤ ਮੁਹਨਤ ਕਰਾਉਂਦਾ, ਮੈਂ ਦੱਸਿਆ ਸਾਡੇ ਤਿਉਹਾਰ ਹੈ ਵੀ ਦੀਵਾਲੀ ਦਾ, ਮੈਂ ਦੋ ਤਿੰਨ ਦਿਨ ਰੱਜ ਕੇ ਖਾਣਾ ਪੀਣਾ ਹੁਣ।
ਹਾਂਜੀ।
ਤੇ ਉਹ ਕਹਿੰਦਾ ਵੀ ਹੁਣ ਖਾ ਪੀ ਲਿਆ, ਹੁਣ ਤੇ ਬਾਅਦ ਛੱਡ ਦੇ ਖਾਣਾ ਖਾਣਾ ਪੀਣਾ। ਤੇ ਤੁਸੀਂ ਵੀ ਮਿੱਤਰੋ ਇਹ ਨਹੀਂ ਹੁੰਦਾ ਹੈਗਾ ਵੀ ਆਪਾਂ ਕੋਈ ਤਿਉਹਾਰ ਹੈ ਵੀ ਏਦਾਂ ਨਾ ਵੀ ਆਪਾਂ ਵੀ ਜ਼ਿਆਦਾ ਹੀ ਆਪਾਂ ਕਹੀ ਵੀ ਹਾਂ ਡਾਈਟਿੰਗ ਕਰ ਡਾਈਟਿੰਗ ਕਰਨੀ ਹੈ। ਠੀਕ ਹੈ, ਕਰਨੀ ਚਾਹੀਦੀ, ਸਰੀਰ ਦਾ ਧਿਆਨ ਰੱਖਣਾ ਚਾਹੀਦਾ, ਪਰ ਕਈ ਵਾਰ ਤਿੱਥ ਤਿਉਹਾਰ ਕੋਈ ਫੰਕਸ਼ਨ ਮੇਲਾ ਹੋਵੇ ਨਾ ਤਾਂ ਉਦੋਂ ਇੰਜੋਏ ਵੀ ਕਰਨਾ ਚਾਹੀਦਾ ਆਪਾਂ ਨੂੰ। ਤੇ ਫੋਨ ਆਪਣੇ ਦਿਨ ਚੜ੍ਹਦੇ ਆਉਣ ਲੱਗ ਜਾਂਦੇ ਕਿਸੇ ਨਾ ਕਿਸੇ ਦੇ। ਇਹ ਮੁੰਡੇ ਦਾ ਫੋਨ ਹੈ ਭਰਤ ਦਾ, ਕਿਉਂਕਿ ਮੈਂ ਅੱਜ ਕਟਿੰਗ ਕਰਾਉਣ ਵਾਸਤੇ ਜਾਣਾ ਸੀ, ਉਹਨੂੰ ਫੋਨ ਕੀਤਾ ਸੀ ਮੈਂ, ਉਹਦੀ ਅਪਾਇੰਟਮੈਂਟ ਸ਼ਾਇਦ। ਹਾਂ ਭਰਤ,
ਹੈਲੋ।
ਹਾਂਜੀ,
ਭਾਈ ਤਿੰਨ ਗਾਹਕ ਆ ਗਏ ਯਾਰ ਹੋਰ।
ਤਿੰਨ ਗਾਹਕ ਹੋਰ ਆ ਗਏ, ਤੇਰਾ ਭਲਾ ਹੋ ਜੇ।
ਟਾਈਮ ਲੱਗ ਜਾਣਾ ਏ।
ਮੈਂ ਫਿਰ ਆਇਆ ਦਸ ਮਿੰਟ ਤੱਕ ਆਇਆ ਮੈਂ, ਠੀਕ ਹੈ?
ਨਹੀਂ, ਮੈਂ ਕਿਹਾ ਟਾਈਮ ਲੱਗ ਜਾਣਾ ਏ।
ਟਾਈਮ ਲੱਗ ਜਾਣਾ, ਚੱਲ ਤਿੰਨ ਭਗਤਾ ਕੇ ਮੈਨੂੰ ਫੋਨ ਕਰ ਦੀ ਬਾਅਦ ਚ ਫਿਰ। ਤੂੰ ਕਹਿ ਦੇ ਕਿ ਮੇਰੀ, ਮੈਂ ਕਹਿ ਮੇਰੀ ਅਪਾਇੰਟਮੈਂਟ ਰੱਖੀ ਹੋਈ ਸੀ ਪਹਿਲਾਂ ਮੇਰੀ।
ਉਹ ਚੱਕਰ ਏਦਾਂ, ਉਹਨਾਂ ਦੀ ਵੀ ਅਪਾਇੰਟਮੈਂਟ ਸੀਗੀ ਕੱਲ ਦੀ, ਮੈਨੂੰ ਹਫ਼ਤਾ ਹੋ ਗਿਆ, ਮੈਂ ਕੰਮ ਤੋਂ ਨਹੀਂ ਨਾ ਆ ਰਿਹਾ।
ਅੱਛਾ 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 ਅੱਛਾ,
ਹਾਂ।
ਚੱਲ ਸਹੀ ਹੈ, ਕੋਈ ਨਹੀਂ, ਜਦ ਤੂੰ ਫ੍ਰੀ ਹੋ ਗਿਆ ਮੈਨੂੰ ਦਸ ਫੋਨ ਕਰ, ਠੀਕ ਹੈ? ਮੈਨੂੰ ਮੈंने ਆਪਣਾ ਘਰ ਦੇ ਕੰਮ ਨਿਬੇੜ ਘਰ ਦੇ ਕੰਮ ਨਿਬੇੜਨਾ, ਠੀਕ ਹੈ?
ਸਹੀ ਹੋ ਗਿਆ ਭਾਜੀ। ਓਕੇ।
ਓਕੇ। ਲਓ ਵੀ ਕਟਿੰਗ ਵਾਲਾ ਕੰਮ ਮਿੱਤਰੋ ਪੋਸਟਪੋਨ ਹੋ ਗਿਆ ਆਪਣਾ। ਮੈਂ ਹੁਣ ਚੱਲਿਆ ਸੀਗਾ, ਸਾਢੇ ਗਿਆਰਾਂ ਹੋ ਗਏ। ਉਹ ਕਹਿੰਦਾ ਤਿੰਨ ਗਾਹਕ ਹੋਰ ਆ ਗਏ ਵੀ ਬਾਅਦ ਚ।
ਅੱਛਾ।
ਹੁਣ ਆਪਾਂ ਇੰਨੀ ਸ਼ਾਪ ਦਾ ਕੰਮ ਕਰਨ ਬੈਠੇ ਨੇ ਆਪਣਾ, ਤੇ ਉਸ ਤੋਂ ਬਾਅਦ ਫਿਰ ਜਦੋਂ ਸਮਾਂ ਲੱਗਿਆ ਉਦੋਂ ਜਾ ਕੇ ਕਟਵਾਇਆਂਗੇ। ਮੈਂ ਤਾਂ ਨਹਾਉਣ ਤੇ ਬੈਠਾ ਤੇ ਮੈਂ ਤਾਂ ਕਿਹਾ ਕਟਿੰਗ ਕਰਕੇ ਨਹਾਵਾਂਗੇ ਆਪਾਂ, ਹਨਾ ਪੈਂਥੀ? ਸਾਡੀ ਪੈਂਥੀ ਮਿਲੋ ਤੁਸੀਂ, ਸਾਡੀ ਪੈਂਥੀ ਮਿਲੋ ਤੁਸੀਂ ਨਾ ਪੁੱਤ ਨਾ। ਬਾਹਰ ਸਰਕਸ ਚੱਲਦੀ ਆ, ਬਾਹਰ ਸਰਕਸ ਵਾਲੇ ਆਏ ਵੇ ਆ, ਛੱਡ ਦੇ। ਤੁਹਾਨੂੰ ਦਿਖਾਉਂਦੇ ਮਿੱਤਰੋ ਬਾਹਰ ਜਿਹੜੇ ਆਪਣੇ ਮੁੰਡੇ ਸਰਕਸ ਵਾਲੇ ਆ ਨਾ, ਉਹ ਏਦਾਂ ਆਪਣੇ ਸ਼ਹਿਰ ਦੇ ਵਿੱਚ ਅਨਾਉਂਸਮੈਂਟ ਕਰਦੇ ਹੁੰਦੇ, ਜਿੱਦਾਂ ਆਪਣੇ ਇੰਡੀਆ ਅਨਾਉਂਸਮੈਂਟ ਕਰਦੇ, ਸੇਮ ਉਦਾਂ ਹੀ ਅਨਾਉਂਸਮੈਂਟ ਹੁੰਦੀ ਆ। ਉਹ ਦੇਖੋ ਉਹਨਾਂ ਦਾ ਫਰਗੋਨਾ ਹੈ ਉਹ ਵਾਲਾ, ਤੇ ਫਰਗੋਨੇ ਦੇ ਪਿੱਛੇ ਦੇਖੋ ਟਰਾਲੀ ਉੱਤੇ ਹਾਥੀ ਖੜਾਇਆ ਹੋਇਆ ਤੇ ਅਨਾਉਂਸਮੈਂਟ ਕਰਦੇ ਜਾਂਦੇ ਆ ਵੀ ਸਰਕਸ ਲੱਗੀ, ਸਰਕਸ ਲੱਗੀ ਵੀ ਆ, ਨਾਲ ਪੇਪਰ ਵੀ ਵੰਡਦੇ ਆ। ਇਹਨਾਂ ਦਾ ਨਾ ਤੀਜਾ ਕੋਈ ਚੌਥਾ ਗੇੜਾ ਹੋਣਾ ਹੈ। ਆਪਾਂ ਨੂੰ ਤਾਂ ਮੁੰਡੇ ਨੇ ਕਈ ਵਾਰੀ ਕਿਹਾ, ਕਹਿੰਦੇ ਬਾਈ ਤੁਸੀਂ ਸਰਕਸ ਦੇਖਣ ਵਾਸਤੇ ਆਏ ਹੋ। ਬਸ ਸ਼ਾਮ ਟਾਈਮ ਸਰਕਸ ਦਾ ਸ਼ੋਅ ਹੁੰਦਾ ਮੇਰੇ ਤੋਂ ਸਾਢੇ ਪੰਜ ਵਜੇ ਤੋਂ ਬਾਅਦ, ਤੇ ਆਪਣਾ ਸਮਾਂ ਹੀ ਲੱਗਦਾ। ਗੁਰਸ਼ਾਨ ਸਿੰਘ ਤੇ ਗੁਰਸ਼ਾਨ ਦਾ ਮਾਮਾ ਇੱਕ ਦਿਨ ਜਾ ਕੇ ਦੇਖਿਆ ਸਰਕਸ ਹੋ ਜਾ ਕੇ, ਸਾਡਾ ਹੀ ਸਮਾਂ ਲੱਗਿਆ ਸਰਕਸ ਦੇਖਣ ਜਾਣ ਦਾ। ਦਿਲ ਵੀ ਕਰਦਾ ਜਾ ਕੇ ਜਾ ਕੇ ਦੇਖ ਕੇ ਆਉਂਦੇ ਹਨਾ, ਪਰ ਆਪਾਂ ਦਿਲ 'ਚ ਜਾ ਕੇ ਦੇਖ ਆਏ ਆ, ਸ਼ਾਮ ਦੇ ਜਾਣ ਦਾ ਕੋਈ ਨਹੀਂ ਬਣਦਾ ਹੈਗਾ।
ਹਾਂਜੀ, ਮੈਂ ਕਰ ਹਾਂਜੀ।
ਤੇ ਬਾਕੀ ਇੱਧਰ ਹੁਣ ਆਟਾ ਗੁੰਨ ਹੋ ਰਿਹਾ ਹੈ ਤੇ ਰੋਟੀ ਪਾਣੀ ਬਣਾਓ, ਤਿਆਰੀ ਕਰੋ, ਤੇ ਆਪਾਂ ਸ਼ਾਪ ਤੇ ਜਾ ਕੇ ਪਾਸਤਾ ਪੂਸਤਾ ਬਣਾਉਂਦੇ ਹਾਂ, ਆਟਾ ਤਿਆਰ ਕਰਦੇ ਹਾਂ, ਸਮਾਨ ਦੇਖਦੇ ਹਾਂ ਕਿਹੜਾ ਆਉਣੇ ਵਾਲਾ ਹੈ।
ਹਾਂਜੀ।
ਜਦ ਆਪਣਾ ਕੰਮ ਕਰਨ ਵੇਲੇ ਨੇ ਜਦੋਂ ਫਿਰ ਉਹਦਾ ਭਰਤ ਦਾ ਫੋਨ ਆ ਜਾਊਗਾ, ਫਿਰ ਕਟਿੰਗ ਕੁਟਿੰਗ ਕਰਾਉਣ ਚੱਲਾਂਗੇ ਆਪਾਂ, ਠੀਕ ਨਹੀਂ? ਕੋਈ ਹੈਲਪ ਕਰਾਉਣੀ ਦੱਸ ਦੇ ਮੈਨੂੰ ਘਰ ਦੇ ਵਿੱਚ।
ਆ ਕੜਛੀ ਫੇਰ ਦੋ ਜੀ।
ਤੜਕੇ ਤੜਕੀ 'ਚ ਨਹੀਂ, ਕੜਛੀ 'ਚ।
ਸਬਜ਼ੀ, ਹਾਂ, ਤੜਕੇ ਜੀ।
ਉਹ ਕੜ ਆ ਵਿੱਚ ਕਿਆ ਪਾਇਆ ਜੀ ਮੈਂ?
ਇਹਦੇ ਵਿੱਚ ਬੜੀਆਂ ਪਾਈਆਂ ਜੀ ਤੜਕੇ 'ਚ।
ਅੱਛਾ, ਲਓ ਬਈ ਤੜਕਾ ਵੀ ਲੱਗਣ ਡਿਆ ਏ, ਠੀਕ ਹੋ ਗਿਆ ਕੰਮ। ਬਸ
ਹਾਂਜੀ।
ਬਸ ਠੀਕ ਹੈ। ਟਮਾਟਰ ਸਾਬਤ ਹੀ ਪਾ ਦਨੇ ਆ, ਕਹਿੰਦੇ ਟਮਾਟਰ ਫਿਰ ਜਦੋਂ ਗਲ ਜਾਂਦੇ ਨਾ ਫਿਰ ਜ਼ਿਆਦਾ ਘੈਂਟ ਲੱਗਦੇ ਆ, ਵਧੀਆ ਲੱਗਦੇ ਟਮਾਟਰ ਐਨ।
ਹਾਂਜੀ, ਫਿਰ ਇਹਨਾਂ ਦਾ
ਕੱਟ ਕੇ ਵਿੱਚ ਪਾਣੀ ਨਿਕਲਣਾ, ਕੱਟ ਕੇ ਵਿੱਚੋਂ ਐ ਏਦਾਂ ਬਣ ਜਾਂਦਾ, ਵਧੀਆ ਬਣ ਜਾਂਦਾ ਉਹ।
ਨਹੀਂ ਨਹੀਂ, ਮੈਂ ਇਹਨਾਂ ਦਾ ਛਿਲਕਾ ਉਤਾਰਨਾ ਹੁੰਦਾ, ਆਹ ਦੇਖੋ ਜੀ।
ਹੂੰ
ਜਿਵੇਂ ਆਹ ਦੇਖੋ, ਹੁਣ ਇਹਨਾਂ ਦਾ ਛਿਲਕਾ ਉਤਾਰਨਾ ਜੀ।
ਤੇ ਵਿੱਚ
ਫਿਰ ਵਿੱਚ ਮੈਸ਼ ਕਰ ਦੇਣੇ ਆ, ਛਿਲਕਾ ਉਤਾਰ ਦੇਣਾ ਜੀ ਇਹਨਾਂ ਦਾ।
ਓਕੇ। ਪਰ ਆਪਣਾ ਗੁਰਸ਼ਾਨ ਵੀ ਹੋਰ ਤਰੀਕੇ ਬਣਾਉਂਦਾ ਨਾ, ਗੁਰਸ਼ਾਨ ਨੇ ਇੱਦਾਂ ਤੜਕਾ ਸਾਰਾ ਲਾ ਕੇ ਨਾ ਬਾਅਦ ਛਿਲਕੇ ਛੁਲਕਾ ਉਤਾਰ ਕੇ ਫਿਰ ਉਹ ਸਾਰੇ ਪੇਸਟ ਨੂੰ ਗ੍ਰਾਈਂਡ ਕਰ ਦੇਣਾ, ਜਿੰਨਾ ਤੜਕਾ ਹੋਊਗਾ ਉਹਨੂੰ ਗ੍ਰਾਈਂਡ ਕਰਕੇ ਉਹ ਫਿਰ ਬਣਾਉਂਦਾ ਪਾਸਤਾ ਪੂਸਤਾ ਬਣਾਉਂਦਾ, ਇੱਦਾਂ ਬਣਾਉਂਦਾ ਉਹ ਨਾ।
ਹਾਂਜੀ, ਏਦਾਂ ਬਣਾਉਣਾ।
ਉਹ ਹਰੇਕ ਦੇ ਆਪਣੇ ਆਪਣੇ ਤਰੀਕੇ ਹੁੰਦੇ ਆ, ਉਹ ਵੀ ਘੈਂਟ ਬਣਦਾ, ਇਹ ਵੀ ਘੈਂਟ ਬਣਦਾ। ਆਪਾਂ ਤਾਂ ਖਾਣ ਦਾ ਮਤਲਬ ਹੈ, ਆਪਾਂ ਬਸ ਆਪਾਂ ਕਹਿੰਦੇ ਨਹੀਂ ਹੈਗੇ ਵੀ ਕੋਈ ਚੀਜ਼ ਮਾੜੀ ਬਣਦੀ ਆ। ਘਰ ਚੁੱਲ੍ਹੇ ਤੇ ਰੋਟੀ ਬਣ ਜਾਵੇ ਤੇ ਥਾਲ 'ਚ ਪੈ ਕੇ ਮਿੱਤਰੋ ਆ ਜਾਵੇ, ਸ਼ੁਕਰ ਕਹੇ ਖਾ ਲਈ ਦੀ ਆ, ਬਸ ਬਾਬਾ ਕਿਰਪਾ ਹੀ ਕਰੇ।
ਆਹ ਦੇਖੋ ਨਾ, ਛਿਲਕੇ ਉਤਾਰਤੇ ਜੀ।
ਅੱਛਾ, ਸਾਰੇ ਛਿਲਕੇ ਉਤਾਰਤੇ ਨੇ,
ਹਾਂਜੀ, ਹਾਂ, ਹੁਣ ਮੈਸ਼ ਕਰਤਾ ਸਾਰਾ ਵਿੱਚ।
ਇਹਨੂੰ ਗ੍ਰਾਈਂਡ ਕਰਦੇ ਆ ਫਿਰ ਗੁਰਸ਼ਾਨ ਵਾਂਗ।
ਨਹੀਂ, ਗ੍ਰਾਈਂਡ ਕਰ ਨਹੀਂ ਜੀ, ਮੈਨੂੰ ਉਹ ਟੇਸਟੀ ਨਹੀਂ ਲੱਗਦਾ ਜੀ, ਦਾਲ ਦੇ ਵਿੱਚ ਐਵੇਂ ਵਧੀਆ ਲੱਗਦਾ ਜੀ।
ਓਕੇ, ਫਿਰ ਕੀ ਕਰਨਾ ਹੈ? ਸੁੱਟ ਦੇਣਾ ਵੀ ਇਸਕੋ ਫੇਂਕ ਦੇਣਾ ਹੈ।
ਬਸ ਇਹ ਸੁੱਟ ਦੇਣਾ, ਹਾਂਜੀ। ਹਾਂਜੀ।
ਠੀਕ ਹੋ ਗਿਆ।
ਕਹਿੰਦੇ ਆ ਵੀ ਛਿਲਕ ਨਹੀਂ ਖਾਣੇ ਚਾਹੀਦੇ, ਵੀ ਇਹ ਗਲਦੇ ਨਹੀਂ ਹੈਗੇ, ਸੁਣਿਆ ਨਾ ਆਪਾਂ ਹੁਣ ਕੋਈ ਵੀ ਨਹੀਂ ਪਾਉਂਦਾ ਜੀ, ਫਿਰ ਮੈਂ ਵੀ ਨਹੀਂ ਪਾਉਂਦੀ, ਵੀ ਪਥਰੀ ਹੋ ਜਾਂਦੀ ਹੈ ਇਹਦੇ ਨਾਲ।
ਇਹਨੂੰ ਪਤਾ ਕਿੱਥੇ ਇਹਦੇ ਵਹਿਮ ਹੈ ਲੋਕਾਂ ਯਾਰ, ਤਾਂ ਹੋ ਜਾਂਦੀ ਹੈ।
ਪਤਾ ਨਹੀਂ ਜੀ, ਵੀ ਕਹਿੰਦੇ ਵੀ ਇਹ ਗਲਦੇ ਨਹੀਂ ਹੈਗੇ।
ਸ਼ੋਰ ਨੇ
ਪਤਾ ਨਹੀਂ ਜੀ, ਸੁਣਿਆ, ਮੈਨੂੰ ਪੱਕਾ ਨਹੀਂ ਪਤਾ ਜੀ।
ਸੁਣੀਆਂ ਸੁਣੀਆਂ ਗੱਲਾਂ ਉੱਤੇ ਬਹੁਤਾ ਨਹੀਂ ਕਰ ਸੋਚੀਦਾ ਹੁੰਦਾ ਨਾ। ਠੀਕ ਹੈ, ਵੈਸੇ ਟੇਸਟ ਹੈ ਤਾਂ ਵਧੀਆ ਬਣਦਾ ਤਾਂ ਵਿੱਚ ਨੂੰ ਵੈਸੇ ਹੀ ਮੂੰਹ ਚ ਆਈ ਜਾਂਦਾ, ਸਵਾਈ ਲੱਗਦਾ ਖਾਣ ਨੂੰ।
ਅੱਛਾ, ਤੁਸੀਂ ਦੇਖਿਆ ਇਹਦੇ ਛਿਲਕੇ ਵੈਸੇ ਹੀ ਅਲੱਗ-ਅਲੱਗ ਹੋਏ।
ਹਾਂ, ਵੈਸੇ ਹੀ ਪਤਲੇ ਪਤਲੇ ਹੋਣੇ ਯਾਰ। ਹਾਂ ਨਾ, ਠੀਕ ਹੈ, ਠੀਕ ਹੈ, ਵੈਰੀ ਗੁੱਡ।
ਹਾਂਜੀ।
ਬਸ ਖਾਣ ਪੀਣ ਵਧੀਆ ਤਰੀਕੇ ਬਣਾਓ ਬਸ, ਠੀਕ ਹੈ ਹਨਾ।
ਹਾਂਜੀ, ਠੀਕ।
ਬੇਨਤੀ ਆ ਕੀ ਆ, ਆ ਕੀ ਆ? ਖਰੋਟ ਹੈ। ਆਪਣੇ ਜੰਫਰੰਕੋ ਬਾਈ ਹੋਣੀ ਵੀ ਆ ਗਏ ਨੇ ਆਪਣੇ ਕੋਲ ਲੈ ਕੇ ਸਮਾਨ। ਮੋਜ਼ਰੇਲਾ ਧਰਾ ਰਿਹਾ, ਮੋਜ਼ਰੇਲਾ ਤੇ tutte altre cose, prosciutti, salumi, capito?
Sì.
Tutto quanto prendiamo da Gianfranco. ਆਪਣੇ ਕੋਲ ਮਿੱਤਰੋ ਹਫਤੇ ਵਿੱਚ ਤਿੰਨ ਵਾਰੀ ਆਉਂਦਾ ਲੈ ਕੇ ਮੋਜ਼ਰੇਲਾ, ਕਿ ਜਿਹੜਾ ਮੋਜ਼ਰੇਲਾ ਚੀਜ਼ ਆ ਨਾ ਫਰੈਸ਼ ਫਰੈਸ਼ ਘੈਂਟ ਲੱਗਦੀ ਆ। ਜੇ ਆਪਾਂ ਲੈ ਕੇ ਰੱਖਦੇ ਨਹੀਂ, ਡੇਟ ਵੀ ਹੁੰਦੀ ਹੈ ਕਾਫੀ ਜ਼ਿਆਦਾ ਛੋਟੀ ਹੁੰਦੀ ਡੇਟ ਇਹਦੀ, ਇਸ ਕਰਕੇ ਆਪਾਂ ਹਫਤੇ ਵਿੱਚ ਤਿੰਨ ਵਾਰ ਧਰਾਉਂਦੇ ਆ ਜੰਫਰੰਕੋ ਤੋਂ ਮੋਜ਼ਰੇਲਾ। ਪਰ ਜੰਫਰੰਕੋ ਦੀ ਟੋਪੀ ਨਹੀਂ ਘਣਾ ਜਮਾ ਜਾ। ਉਹ ਜੀ bello, molto bello eh।
Oggi sì, perché fa fresco. No, fresco no, però Mi piace metterlo.
Sì, sì, sì.
È una cosa che mi piace.
Questo che è burro?
Questo è burro, sì, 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 sì.
Te che sto che Già, Gianfranco, c'è anche filone uno?
Debut, no, no, non è per voi. Sì.
Dai anche un filone. Facciamo i supplì noi. Un filone di mozzarella.
Ma ti serve urgente il filone? Se no ti do questo qua, guarda.
Dammi uno.
Questo qua che è molto buono. Meglio del filone. Lo levi dall'acqua, li fai asciugare.
No, no, no. Dentro, a- dammi quello là, quello là, sicuro.
Perché ce n'ho pochi, mi servivano. Se, se te lo porto sabato è il problema.
Ah. No, facciamo supplì oggi, capito?
Dai, vabbè, io lo levo.
Va bene.
Dai.
ਆ ਵੀ ਮਿੱਤਰੋ ਮੋਜ਼ਰੇਲਾ ਹੈ ਤੇ ਆ ਵੀ ਮੋਜ਼ਰੇਲਾ ਚੀਜ਼ ਹੈ। ਇਹ ਆਪਾਂ ਇਹ ਵਰਤਦੇ ਹਾਂ, ਆਪਾਂ ਆਹ ਵਰਤਦੇ ਹਾਂ, ਮਤਲਬ ਜਿਹੜੀ ਜਾਂ ਮਸ਼ੀਨਾਂ ਤੋਂ ਕੀਤੀ ਹੁੰਦੀ ਹੈ, ਤਿਆਰ ਕੀਤੀ ਹੁੰਦੀ ਹੈ। ਇਹ ਆਪਾਂ ਵਰਤਦੇ ਹਾਂ ਸੁਪਲੀਆਂ ਵਾਸਤੇ। ਇਹਦੇ ਨਿੱਕੇ ਨਿੱਕੇ ਪੀਸ ਕਰਕੇ ਤੇ ਸੁਪਲੀ ਵਿੱਚ ਪਾ ਕੇ ਰੱਖਦੇ ਆ ਇਹਨੂੰ, ਤੇ ਇਹ ਵੀ ਗਾਂ ਦੁੱਧ ਦੀ ਹੁੰਦੀ ਹੈ ਚੀਜ਼। ਇਹ ਆਪਾਂ ਇੱਕ ਨਾ ਸੁਪਲੀਆਂ ਵੱਟਾਂਗੇ, ਸੁਪਲੀਆਂ ਤਾਂ ਬਣੀਆਂ ਹੋਈਆਂ ਆਪਣੀਆਂ, ਇਹ ਬਣਾਵਾਂਗੇ। ਪਰ ਮੈਂ ਚੱਲਦਾ ਹਾਂ ਕਟਾਉਣ ਵਾਸਤੇ ਬਾਲ। Gianfranco, io vado un attimo a tagliare i capelli, va bene?
Allora va bene, faccio tutto con loro, dai.
Te con tutto con, con Eri, capito? Cioè, c'è Eri, dentro Eri, fai con lui, va bene?
Perfetto, perfetto. Va benissimo. Di nuovo auguri per il tuo compleanno.
Grazie mille, Gianfranco. Grazie.
Non ti dico quanti anni sono perché non si, non si chiede.
No, può, non può dire, non può dire. Non si chiede.
Veramente alle donne non si chiedono, agli uomini.
Anche gli uomini possiamo chiedere, vero?
Eh, vabbè, vabbè, è uguale.
No, chiediamo uguale, che c'è?
Ma che va?
<laughs>
Poi ti porti bene, qual è il problema?
Sì, sì, va bene. ਤੇ ਆਪਾਂ ਚੱਲੇ ਮਿੱਤਰੋ ਬਾਲ ਕਟਾ ਕੇ ਆਉਣਾ, ਫਿਰ ਨਹਾ ਧੋ ਕੇ ਫਿਰ ਰੈਡੀ ਹੁੰਨੇ ਆ। ਪਰ ਆਪਾਂ ਨੇ ਭਰਤ ਕੋਲ ਨਹੀਂ ਜਾਣਾ, ਕਿਉਂਕਿ ਨਾ ਭਰਤ ਕੋਲ ਟਾਈਮ ਲੱਗਣਾ ਕਾਫੀ ਜ਼ਿਆਦਾ ਹਲੇ। ਆਪਣੇ ਇੱਕ ਹੋਰ ਬਾਰਬਰ ਸ਼ਾਪ ਵੀ ਹੈਗੀ ਆ ਆਪਣੇ ਇਟਾਲੀਅਨ ਮੁੰਡਿਆਂ ਦੀ, ਆਪਾਂ ਉਹਨਾਂ ਕੋਲ ਚੱਲਦੇ ਹਾਂ। Va bene, Gianfranco?
Va benissimo. Allora, di nuovo, non ricordo come si dice il saluto in indiano.
Saluto, ti auguro una buona giornata, buon lavoro. E ਸਤਿ ਸ਼੍ਰੀ ਅਕਾਲ ਜੀ।
Sasikai, ok?
ਓਕੇ। ਲੋ ਜੀ, ਬਾਲਾਂ ਦੀ ਮਿੱਤਰੋ ਕਟਿੰਗ ਕੁਟਿੰਗ ਕਰਵਾਏ ਆਏ ਆਪਾਂ ਤੇ ਕੰਮ ਕਾਰ ਸਾਰਾ ਆਪਣਾ ਫਿਨਿਸ਼ ਕਰਤਾ, ਨਿਬੇੜਤਾ ਆਪਾਂ ਨੇ। ਸਵੇਰ ਦੀ ਤੋਰ ਨੂੰ ਆਪਾਂ ਨੇ ਆਪਣੀ ਨਿਬੇੜਤੀ ਆ ਤੇ ਹੁਣ ਲੱਗੀ ਵੀ ਭੁੱਖ। हम भूख के मारे तड़प रहे हैं। मूंगी मसरी की दाल कौली में जल्दी जल्दी डाल दो भाई।
ਹਾਂਜੀ, ਬਸ ਰੁਕ ਜਾਓ।
ਠੀਕ ਹੋ ਗਿਆ। ਤੇ ਗੁਰਸ਼ਾਨ ਵੀ ਛੁੱਟੀ ਹੋਣੀ ਆ ਆਪਣੀ ਅੱਜ ਡੇਢ ਵਜੇ, ਹਨਾ? ਉਹਨੇ ਦੋ ਵਜੇ ਤੱਕ ਪਹੁੰਚਣਾ।
ਹਾਂਜੀ।
ਪਰ ਮਿੱਤਰੋ ਭੁੱਖ ਬਹੁਤ ਲੱਗੀ ਹੋਈ ਅੱਜ, ਇੰਨੀ ਭੁੱਖ ਲੱਗੀ ਹੋਈ ਨਾ, ਛੱਡ ਗੱਲ ਤੋਂ। ਰੋਟੀ ਪਾਣੀ ਖਾਂਦੇ ਆਪਾਂ। ਆ ਪੈਂਤੀ ਨੇ ਗੱਲਾਂ ਬਾਤਾਂ ਕਰਦੇ ਹਨਾ ਪੈਂਤੀ, ਹਨਾ ਪੈਂਤੀ? ਆ ਦੇਖ, ਇੱਧਰ ਆ ਜਾਓ, ਉਰੇ ਆ ਜਾਓ, ਉਰੇ ਆ ਜਾਓ। ਰੋਟੀ ਖਾ ਲਈ ਪੈਂਤੀ ਨੇ? ਸਾਡੀ ਪੈਂਤੀ ਰੋਟੀ ਪਾਣੀ ਖਾ ਕੇ ਮਿੱਤਰੋ ਵਿਹਲਾ ਹੋ ਗਿਆ ਸਾਡਾ ਪੈਂਤੀ, ਬੈਠ ਗਿਆ, ਹਨਾ ਬਈ, ਹਨਾ ਬਈ? ਅੱਛਾ, ਤੇ ਖਾਏਗਾ ਤਾਂ ਮੜੀ ਤਾਂ ਇਦਾਂ ਕਰਦਾ ਮੜੀ ਤਾਂ ਦੰਦੀ ਕਿਤੇ ਵੱਢਦਾ ਉਹਨੇ? ਨਾ ਪੁੱਤ ਨਾ, ਦੰਦੀ ਵੱਢ ਕੇ ਆਪਣਾ ਪਿਆਰ ਜਤਾਉਂਦਾ ਹੁੰਦਾ ਸੀ। ਐਂ ਕਹਿੰਦੇ ਆ, ਪਰ ਕਦੇ ਕਦੇ ਦੰਦੀ ਦੱਬ ਕੇ ਵੀ ਵੱਢਦਾ, ਜ਼ੋਰ ਦੀ ਵੱਢਦਾ, ਹਨਾ ਬੇਨਤੀ, ਹਨਾ ਬੇਨਤੀ? ਐਂ ਕਰਦੀ ਮਾੜਾ ਜਿਹਾ ਇਦਾਂ, ਮਾੜਾ ਜਿਹਾ ਇਦਾਂ ਕਰਦੀ ਏ। ਲਓ ਵੀ ਰੋਟੀ ਹੋ ਗਈ ਰੈਡੀ ਆਪਣੀ। ਅਸਲ ਧਰ ਦੀ ਚਟਨੀ ਮੈਨੂੰ ਖਾਣ ਵਾਸਤੇ ਸਾਈਡ ਤੇ ਇੱਥੇ।
ਸਾਈਡ ਤੇ ਤੁਹਾਨੂੰ।
ਹੂੰ ਬਹੁਤ ਘੈਂਟ ਮੈਂ ਚਟਨੀ ਬਹੁਤ ਵਧੀਆ, ਭੁੱਖ ਬਹੁਤ ਲੱਗਦੀ ਖਾ ਕੇ ਨੂੰ। ਵੈਰੀ ਗੁੱਡ ਕੰਮ ਹੋ ਗਿਆ। ਅੱਜ ਇਕੱਠੀ ਰੋਟੀ ਖਾਣੇ ਪਏ। ਅੱਜ ਪ੍ਰਸ਼ਾਦਾ ਪਾਣੀ ਛਕੀਏ ਬਾਬੇ ਦਾ ਲੈ ਕੇ ਨਾ, ਫਿਰ ਗੁਰਸ਼ਾਮ ਸਕੂਲ ਤੋਂ ਲੈ ਕੇ ਇੱਕ ਦੋ ਕੰਮ ਇੱਧਰ ਆਪਣੇ ਹੋਰ ਨੇ ਕਰਨ ਵਾਲੇ, ਉਹ ਵੀ ਆਪਾਂ ਕਰਨੇ ਆ। ਤੇ ਫੋਨ ਬਹੁਤ ਵੱਜਦਾ ਜੀ ਯਾਰ। What is this? Pronto? Pronto?
ਇਹ ਲਾਈਟਾਂ ਲੂਟਾਂ ਵਾਲੇ ਬਹੁਤ ਫੋਨ ਕਰਦੇ ਮਿੱਤਰੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਆ ਗਏ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਵਧੀਆ।
ਤੁਰ ਕੇ
ਅੱਗੇ ਹੂੰ।
ਹੈ? ਮੈਨੂੰ ਫੋਨ ਕਰਨਾ ਮੈਂ ਕਹਿੰਦਾ ਜੀ
ਬਸ ਪਹਿਲਾਂ ਬਸ ਦੱਸੀ ਫਿਰ ਆਈ ਨਹੀਂ।
ਮੈਂ ਉਹ ਦਰਵਾਜ਼ਾ ਕਰ ਠੰਡੀ ਹਵਾ ਲੱਗਦੀ ਹੈ। ਹੁਣ ਤਾਂ ਬਸ ਮੌਸਮ ਠੰਡਾ ਜਿਹਾ ਹੋ ਗਿਆ, ਰੋਟੀ ਖਾ ਕੇ ਜੇ ਨੀਂਦ ਆਉਣ ਲੱਗ ਜਾਂਦੀ। ਰੋਟੀ ਖਾ ਕੇ ਕਹਿੰਦਾ ਵੀ ਬੰਦਾ ਸੌਂ ਜਾਂਦਾ। ਮੈਂ ਦੋ ਮਿੰਟ ਨੂੰ ਆਇਆ, ਦੋ ਮਿੰਟ ਹੁਣ ਭੜਕੀਲਾ ਜੀ।
ਕੀ ਹੋ ਗਿਆ?
ਹੂੰ
ਬੁਖਾਰ ਹੋ ਗਿਆ?
ਨਾ ਸ਼ੁਭ ਸ਼ੁਭ ਬੋਲੋ, ਇਹ ਬੁਖਾਰ। ਰੋਟੀ ਖਾ ਕੇ ਨੀਂਦ ਹੀ ਲੱਗ ਜਾਂਦੀ ਹੁਣ, ਮੌਸਮ ਠੰਡਾ ਹੈ ਨਾ।
ਅੱਛਾ ਅੱਛਾ, ਸੁਸਤੀ।
ਹਾਂ, ਹੋਰ ਫਿਰ?
ਹੋਰ ਵਧੀਆ।
ਹਾਂ, ਖੁਸ਼ਬੂ ਤਾਂ ਕਿੰਨੀ ਆਉਂਦੀ ਹੈ। ਪਰਫਿਊਮ ਲਾਇਆ ਮੈਂ ਤਾਂ, ਦੇਖੋ ਪਰਫਿਊਮ, ਪਰਫਿਊਮ ਲਾਇਆ
ਗਾਇਸ ਤਾਂ ਦੇਖ ਹੀ ਨਹੀਂ ਸਕਦੇ ਤੁਸੀਂ, ਉਹ ਦੇਖ ਸਕਦੇ।
ਨਹੀਂ ਗਾਇਸ, ਮਹਿਸੂਸ ਤਾਂ ਕਰ ਸਕਦੇ, ਮੇਰੀ ਫੀਲਿੰਗ ਦੇਖ ਸਕਦੇ ਆ। ਹਾਂ, ਕਿਹੜਾ ਲਾਇਆ ਮੈਂ?
ਪਤਾ ਨਹੀਂ ਕਿਹੜਾ।
ਛਿੜਕੀ ਜਾਂਦਾ ਹੈ, ਛਿੜਕੀ ਜਾਂਦਾ ਹੈ, ਛਿੜਕੀ ਜਾਂਦਾ ਹੈ।
ਕਿ ਸਵੇਰੇ ਸਵੇਰੇ ਕਾਹਲੀ ਹੁੰਦੀ ਹੈ ਫਿਰ।
ਮੇਰਾ ਤਾਂ ਜੀ ਕਰਦਾ ਮੈਂ ਸੌਂ ਜਾਵਾਂ ਯਾਰ, ਦੋ ਘੰਟੇ ਨੀਂਦ ਬਹੁਤ ਹੁੰਦੀ
ਘਰੋਂ ਤਾਂ ਲੱ- ਲੱਗੇ ਹੀ ਨਹੀਂ ਅੱਜ।
ਹੈ।
ਘਰੋਂ ਤਾਂ ਜਦੋਂ ਬੱਸ ਆ ਗਈ ਜਦੋਂ ਜਾਣਾ ਪਿਆ ਸਕੂਲ 'ਚ ਜਾ ਕੇ ਦੋਸਤ ਦਾ ਲਾਇਆ ਫਿਰ।
ਅੱਛਾ, ਲਾਉਣਾ ਜ਼ਰੂਰੀ ਹੈ, ਪਰਫਿਊਮ ਲਾਉਣਾ ਜ਼ਰੂਰੀ ਹੈ।
ਉਹਦੇ ਕੋਲ ਪਿਆ ਤਾਂ ਫਿਰ ਲਾ ਲਿਆ, ਜੇ ਨਹੀਂ ਲੱਭਦਾ ਫਿਰ ਨਹੀਂ ਲਾਉਂਦੇ।
ਸਿਮਰ ਮੁੰਡੇ ਪਾਣੀ ਦੇ ਲੈ ਭੱਜੀ ਫੜ ਕੇ ਤੁਰ ਕੇ ਆਇਆ, ਡੇਢ ਕਿਲੋਮੀਟਰ ਤੁਰ ਕੇ ਆਇਆ ਮਿੱਤਰੋ, ਡੇਢ ਕਿਲੋਮੀਟਰ
ਹਾਂਜੀ ਹਾਂਜੀ, ਪਾਣੀ ਲੈ ਕੇ ਆਈ।
ਆ ਗਈ।
ਹੈ,
ਇੱਕ ਕਿਲੋਮੀਟਰ ਸਟੇਸ਼ਨ ਤੋਂ ਸਕੂਲ।
ਇੱਕ ਕਿਲੋਮੀਟਰ ਸਕੂਲ, ਢਾਈ ਕਿਲੋਮੀਟਰ ਤੁਰਿਆ। ਲੈ ਪਾਣੀ ਪਾਣੀ ਪਾਤਾ ਦੇ ਹੱਥ ਕਰ ਲੈ। ਅੱਜ ਕੈਮਰਾ ਕਾਹਦਾ ਫੜਾਤਾ ਅੱਜ ਦਾ ਸਿਮਰ ਚਾय ਨਹੀਂ ਚੱਕਿਆ ਜਾਂਦਾ। ਮੈਂ ਕਿਹਾ ਵੀ ਕੈਮਰਾ ਫੜ ਕੇ ਮਾੜਾ ਮਾੜਾ ਤੂੰ ਵੀ ਬਲੌਗ ਬਣਾਇਆ ਕਰ, ਠੀਕ ਹੈ? ਸਾਨੂੰ ਰੈਸਟ ਮਿਲੇਗੀ ਥੋੜੀ। ਸਾਰਾ ਦਿਨ ਮੈਂ ਮਾਈਕ ਚੱਕੀ ਵੀ ਜਾਂਦਾ ਕੈਮਰੇ ਨੂੰ।
ਉੱਠੋ ਬੇਟੇ, ਹੈਂਡ ਵਾਸ਼ ਕਰ ਲਓ ਤੇ ਰੋਟੀ ਖਾ ਲਓ ਅੱਜ।
ਕੀ ਬਣਾਇਆ?
ਬਣਾਈ ਅੱਜ ਮੂੰਗੀ ਮਸਰੀ।
ਮੂੰਗੀ ਮਸਰੀ ਵਿੱਚ ਬੜੀਆਂ ਪਈਆਂ ਨਾਲ। ਤੇਰੀ ਫੇਵਰ
ਲੈ ਏਦਾਂ ਮੈਂ ਢਾਈ ਤਿੰਨ ਕਿਲੋਮੀਟਰ ਤੁਰ ਕੇ ਆਇਆ, ਆਉਂਦੀ ਸਾਰੀ ਨਾਮ ਮੂੰਗੀ।
ਤੇਰੀ ਫੇਵਰਟ ਹੋਣੇ, ਤੇਰੀ ਫੇਵਰਟ ਹੈ ਨਾ।
ਲੈ
ਹੋਰ ਕਿਆ, ਮੰਮਾ ਦੇ ਸਵੇਰੇ ਕਹਿੰਦੇ ਕਹਿੰਦੇ ਕਿਆ ਬਣਾ, ਮੈਂ ਗੁਰਸ਼ਾਨ ਵਾਸਤੇ ਮੂੰਗੀ ਮਸਰੀ ਬਣਾ, ਵਿੱਚ ਮਾੜੀ ਬੜੀਆਂ ਪਾ ਦੀ। ਮੈਂ ਕਿਹਾ ਬਹੁਤ ਪਸੰਦ ਹੈ।
ਪਨੀਰ ਪਨੂਰ ਦੀ ਆਈਟਮ ਬਣਾ ਲੈ ਯਾਰ।
ਹੈ ਮੂੰਗੀ ਦੀ ਬਹੁਤ ਜਾਨ ਹੁੰਦੀ ਆ।
ਪਨੀਰ ਪਨੂਰ। ਪਨੀਰ ਚ ਹੋਰ ਵੀ ਜ਼ਿਆਦਾ ਜਾਨ ਹੁੰਦੀ ਆ।
ਉੱਠ ਫਿਰ ਰੋਟੀ ਖਾ, ਉੱਠ ਉੱਠ, ਅੱਛੇ ਬੱਚੇ ਬਣ ਗਏ।
ਉੱਠੋ ਪੁੱਤ,
ਚਲੋ ਚਲੋ।
ਅੱਛੇ ਬੱਚੇ ਗੰਦੇ ਬਾਤਾਂ ਨਹੀਂ ਕਰਦੇ ਹੁੰਦੇ।
ਉੱਠੋ ਪੁੱਤ, ਰੋਟੀ ਖਾਓ ਆਪਣੀ।
ਰੱਖ।
ਦੰਦੀ ਕੱਢੀ ਐ, ਦੰਦੀ ਸੇ ਕੱਢੀ ਜਾਂਦੇ, ਲੱਡੂ ਵੀ ਨਾਲ ਲੱਗਦੇ।
ਹਾਂਜੀ, ਲੱਡੂ ਵੀ ਨਾਲ।
ਹਾਂਜੀ, ਮਿੱਠਾ ਵੀ ਚਾਹੀਦਾ ਹੈ।
ਮਿੱਠਾ ਇਹਨੂੰ ਵਧੀਆ ਲੱਗਦਾ।
ਮਿੱਠਾ ਦਾ ਸਹੀ ਗੱਲ ਹੈ, ਗੁਰਸ਼ਾਨ ਮਿੱਠਾ ਦਾ ਮੈਂ ਤਾਂ ਚੌ ਚਸਕਾ ਵੀ ਗੁਰਸ਼ਾਨ ਨੂੰ ਹੈਗਾ, ਪਰ ਆਪਾਂ ਨੇ ਮਿੱਠਾ ਸਹੀ ਗੱਲ ਖਾਧਾ ਵਾ, ਲੱਡੂ ਬਹੁਤ ਸਵਾਦ ਸੀਗੇ, ਘੈਂਟ ਸੀ ਗੱਲਬਾਤ, ਵਧੀਆ ਨੇ।
ਮੈਂ ਤਾਂ ਖਾਧਾ ਹੀ ਨੀ ਜਾਂਦਾ।
ਖਾਧਾ ਨੀ? ਦੀਵਾਲੀ ਤੇ ਬਹੁਤ ਖਾ ਲਿਆ ਨੇ, ਤਾਂ ਨਹੀਂ ਖਾਧਾ, ਦੀਵਾਲੀ ਨੂੰ ਅੱਜ ਹੀ ਖਾਧਾ ਪੂਰਾ ਐਨ।
ਲੈ ਖਾਧਾ ਤਾਂ ਨਹੀਂ ਵੀ ਜਦੋਂ ਜਦੋਂ ਸਾਰੇ ਸੁੱਤੇ ਪਏ ਤੇ ਉਦੋਂ ਮੈਂ ਉੱਠ ਕੇ ਕੰਮ ਕਰਨ ਲੱਗ ਗਿਆ ਤਾਂ, ਮਤਲਬ ਪੜਨ ਲੱਗ ਗਿਆ ਤਾਂ।
ਕਿੰਨੇ ਡੱਬੇ ਖਾਧੇ ਸੀ? ਕੰਮ ਪਤਾ ਕਿਹੜਾ ਕਰਨ ਲੱਗਿਆ ਤਾ? ਡੱਬੇ ਖਾਣ ਲੱਗ ਗਿਆ ਤਾ ਮਠਿਆਈ ਵਾਲੇ।
ਡੱਬੇ ਨਹੀਂ, ਸਕੂਲ ਦਾ ਸਕੂਲ ਦਾ ਕੰਮ ਕਰਨ ਲੱਗ ਗਿਆ।
ਹੁਣ ਟਾਈਮ ਛੇ ਵਜੇ ਦੇ ਪੰਜ ਮਿੰਟ ਰਹਿ ਗਏ ਆ ਮਿੱਤਰੋ, ਤੇ ਗੁਰਸ਼ਾਨ ਸਿੰਘ ਤੇ ਮੈਂ ਅਸੀਂ ਚੱਲੇ ਆਪਣੀ ਸ਼ਾਪ ਤੋਂ ਸਮਾਨ ਲੈਣਾ ਥੋੜ੍ਹਾ ਜਿਹਾ। ਕੋਈ ਸਮਾਨ ਤਾਂ ਮੈਂ ਲਿਆਂਦਾ ਸੀਗਾ ਤੇ ਕੋਈ ਸਮਾਨ ਥੋੜ੍ਹਾ ਰਹਿ ਗਿਆ ਸੀਗਾ ਲੈ ਕੇ ਆਉਣ ਤੋਂ। ਤੇ ਹੁਣ ਕੰਮ ਸਟਾਰਟ ਕਰਨ ਤੋਂ ਪਹਿਲਾਂ ਹੁਣ ਆਪਾਂ ਜਾ ਕੇ ਲੈ ਕੇ ਆਏ, ਕਿਉਂਕਿ ਸਮਾਨ ਆ ਨਿੱਕਾ ਨਿੱਕਾ ਸਮਾਨ ਜਿਹਾ ਬਹੁਤ ਹੁੰਦਾ। ਕਈ ਵਾਰ ਕੀ ਹੁੰਦਾ, ਸਮਾਨ ਜਦ ਸ਼ਾਮ ਨੂੰ ਲਿਸਟ ਬਣਾਉਂਦੇ ਆ ਨਾ, ਸਮਾਨ ਸਾਰਾ ਲਿਖ ਦਿੰਦੇ ਬਣਾ ਦਿੰਦੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਜਦ ਸਮਾਨ ਦੀ ਲੋੜ ਪੈ ਕਹਿੰਦੇ ਯਾਰ ਆਹ ਚੀਜ਼ ਨਹੀਂ ਹੈਗੀ, ਯਾਰ ਆਹ ਚੀਜ਼ ਨਹੀਂ ਹੈਗੀ।
ਨਿੱਕਾ ਨਿੱਕਾ ਪਰ ਜ਼ਰੂਰੀ।
ਹਾਂ, ਨਿੱਕਾ ਨਿੱਕਾ ਪਰ ਉਹਦਾ ਕਹਿੰਦੇ ਅਤੀ ਜ਼ਰੂਰੀ ਸਮਾਨ ਉਹ ਥੋੜ੍ਹਾ ਰਹਿ ਗਿਆ, ਉਹ ਮੈਂ ਤੇ ਗੁਰਸ਼ਾਨ ਵੀ ਲੈਣ ਬਾਅਦ ਚੱਲਦੇ ਹਾਂ। ਠੀਕ ਚਲੀਏ ਪੁੱਤਰ? ਸਮਾਨ ਸਮੂਨ ਲਿਆਂਦਾ ਮਿੱਤਰੋ ਆਪਾਂ ਨੇ ਜਿਹੜਾ ਚਾਹੀਦਾ ਸੀ ਆਪਾਂ ਨੂੰ। ਆ ਦੇਖੋ ਇੱਧਰ, ਤੇ ਆਹ ਸਮਾਨ ਦੇ ਨਾਲ ਨਾਲ ਨਾ ਗੁਰਸ਼ਾਨ ਵੀਰ ਨੇ ਆਹ ਲਿਆਂਦਾ ਇੱਕ ਪੀਣ ਵਾਸਤੇ ਸਟਾਰਬਕਸ ਦੀ ਕੌਫੀ ਆ। ਦੇਖੋ ਇੱਧਰ, ਹੱਥ ਵੀ ਪਾ ਦਿਓ ਆਪਾਂ ਚੱਟ ਇਹਨੂੰ ਲਈ ਤਾਰੋ ਸਮਾਨ। ਆਹ ਸੀਗਾ ਜਿਹੜਾ ਸਮਾਨ ਵੀ ਤੋਂ ਰਹਿ ਗਿਆ ਸੀਗਾ, ਆਹ ਤਾਂ ਵੈਸੇ ਹੀ ਰਹਿੰਦਾ ਆਪਣੇ ਪਤਾ ਦੀਆਂ ਫਰੀਦ ਤੇ, ਪਰ ਮੇਨ ਸਮਾਨ ਨਾ ਆ ਰਹਿ ਗਿਆ ਸੀ ਸਲਾਦਾ ਲਿਆਉਣ ਦਾ, ਕਬਾਬ ਚਾਹੀਦਾ ਨਾ, ਇਹ ਕੱਲ ਭੁਲੇਖੇ 'ਚ ਰਹਿ ਗਿਆ ਉਹਨਾਂ ਲਿਖਣ ਤੇ ਛੱਡਤਾ ਸੀ। ਹੁਣ ਟਾਈਮ ਮਿੱਤਰੋ ਪੌਣੇ ਗਿਆਰਾਂ ਹੋ ਗਏ ਆ ਤੇ ਆਪਾਂ ਨੇ ਆਪਣਾ ਕੰਮ ਕਾਰ ਸਾਰਾ ਨਿਬੇੜਤਾ ਤੇ ਕੰਮ ਕਾਰ ਬਾਬੇ ਕਿਰਪਾ ਨਾਲ ਬੜਾ ਵਧੀਆ ਰਿਹਾ, ਬਹੁਤਾ ਕਹੀਏ ਬਹੁਤਾ ਹੋਏ, ਤੇ ਬਾਕੀ ਸਾਰਾ ਦਿਨ ਬਹੁਤ ਸੋਹਣਾ ਰਿਹਾ, ਆਪਾਂ ਤੁਹਾਡੇ ਨਾਲ ਸਾਰਾ ਸ਼ੇਅਰ ਕੀਤਾ। ਤੇ ਕੱਲ ਆਪਣਾ ਸੀਗਾ ਬਰਥਡੇ ਹੈਪੀ ਵਾਲਾ, ਤੇ ਅੱਜ ਦੇ ਵਲੌਗ ਦੇ ਤੁਸੀਂ ਮਿੱਤਰੋ ਸਾਰਿਆਂ ਨੇ ਬਹੁਤ ਸੋਹਣੇ ਸੋਹਣੇ ਸਾਰੇ ਭੈਣ ਭਰਾਵਾਂ ਨੇ ਕਮੈਂਟ ਕੀਤੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks, ਧੰਨਵਾਦ ਇੰਨੇ ਸੋਹਣੇ ਕਮੈਂਟ ਕਰਨ ਵਾਸਤੇ, ਭਰਾ ਵਾਸਤੇ ਦੁਆ ਮੰਗਣ ਵਾਸਤੇ। ਤੇ ਮੈਂ ਵੀ ਦੁਆ ਕਰਦਾ ਹਾਂ ਵੀ ਸਾਰੇ ਜਾਣੇ ਚੜ੍ਹਦੀ ਕਲਾ ਵਿੱਚ ਰਹਿਣ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤਰੱਕੀਆਂ ਬਖਸ਼ੇ। ਤੇ ਆਪਾਂ ਬਸ ਆਪਣਾ ਹੁਣ ਰੋਟੀ ਪਾਣੀ ਖਾਂਦੇ ਹਾਂ ਤੇ ਵਲੌਗ ਇੱਥੇ ਬੰਦ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਵੇਰੇ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।